ਇੱਥੇ ਲਿਖਿਆ ਹੋਇਆ ਸੀ ਕਿ ਹਰਮੰਦਰ ਸਾਹਿਬ ਦੇ ਦਰਸ਼ਨਾਂ ਵਾਸਤੇ ਸਾਰਾਗੜ੍ਹੀ ਦੀ ਪਾਰਕਿੰਗ ਆ, ਪਰ ਇਹ ਹਾਲਤ ਜਿਹੜੀ ਆ ਬਿਲਕੁਲ ਖਸਤਾ ਹੋ ਚੁੱਕੀ ਹੋਈ ਹੈ। ਇਹ ਡਿਵਾਈਡਰ ਬਣੇ ਹੋਏ ਆ ਔਰ ਇਹਨੂੰ ਵੀ ਜਗਾੜੂ ਕੰਮ ਨਾਲ ਲਾਇਆ ਹੋਇਆ, ਇਸ ਨਾਲ ਹਾਦਸੇ ਹੋ ਸਕਦੇ ਨੇ।
ਲੇਡੀਜ਼ ਨੇ ਜਾਣਾ ਸੀਗਾ ਵਾਸ਼ਰੂਮ ਔਰ ਵਾਸ਼ਰੂਮ ਬਿਲਕੁਲ ਬੰਦ ਪਿਆ ਵਾ, ਪਾਣੀ ਹੈ ਨਹੀਂਗਾ।
ਇਹ ਪੌੜੀਆਂ ਚੜ੍ਹ ਕੇ ਆਣੀਆਂ, ਲਿਫਟ ਖਰਾਬ ਹੋਣ ਕਰਕੇ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਬੜੇ ਖੱਡੇ ਹੈਗੇ ਆ, ਮਤਲਬ ਇੱਕ ਇੱਕ ਫੁੱਟ ਗੱਡੀ ਵਿੱਚ ਵੱਜਦੀ ਹੈ।
ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਇੱਥੇ ਲੱਖਾਂ ਸੈਲਾਨੀ, ਲੱਖਾਂ ਸ਼ਰਧਾਲੂ ਨਤਮਸਤਕ ਹੋਣ ਵਾਸਤੇ ਪਹੁੰਚਦੇ ਆ, ਪਰ ਜਦੋਂ ਅੰਮ੍ਰਿਤਸਰ ਦਾਖਲ ਹੋ ਕੇ ਤੰਦੂਰ ਚੌਂਕ ਤੋਂ ਸਾਰਾਗੜ੍ਹੀ ਪਾਰਕਿੰਗ ਵੱਲ ਨੂੰ ਜਾਂਦੇ ਨੇ ਤਾਂ ਇੱਕ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ, ਜਿਹੜਾ ਫਲਾਈਓਵਰ ਤੇ ਕਰਦੇ ਆ, ਐਲੀਵੇਟਡ ਰੋਡ ਤੇ ਕਰਦੇ ਆ, ਉਹ ਜ਼ਰੂਰ ਮੁਸ਼ਕਲ ਰਹਿੰਦਾ। ਅਸੀਂ ਬੋਰਡ ਦੇਖੀਏ ਜਿੱਥੇ ਲਿਖਿਆ ਹੁੰਦਾ ਸੀਗਾ welcome to Amritsar and ਇੱਥੇ ਲਿਖਿਆ ਹੋਇਆ ਸੀ ਕਿ ਹਰਮੰਦਰ ਸਾਹਿਬ ਦੇ ਦਰਸ਼ਨਾਂ ਵਾਸਤੇ ਸਾਰਾਗੜ੍ਹੀ ਦੀ ਪਾਰਕਿੰਗ ਆ, ਪਰ ਇਹ ਹਾਲਤ ਜਿਹੜੀ ਆ ਬਿਲਕੁਲ ਖਸਤਾ ਹੋ ਚੁੱਕੀ ਹੋਈ ਹੈ। ਪ੍ਰਸ਼ਾਸਨ ਦਾ ਇੱਥੇ ਧਿਆਨ ਨਹੀਂ ਪੈ ਰਿਹਾ। ਲਗਾਤਾਰ ਖਬਰ ਨਸ਼ਰ ਹੁੰਦੀ ਰਹੀ ਹੈ, ਪਰ ਪ੍ਰਸ਼ਾਸਨ ਟਸ ਤੋਂ ਮਸ ਨਹੀਂ ਹੋਇਆ। ਹਾਲਾਂਕਿ ਜਿਹੜੀ ਇਹ ਸਾਰਾਗੜ੍ਹੀ ਪਾਰਕਿੰਗ ਹੈ, ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਹੈ ਔਰ ਉਹ ਆਪਣਾ ਕੰਮ ਜਿਹੜਾ ਕਰ ਰਹੇ ਆ, ਪਰ ਜੋ ਪ੍ਰਸ਼ਾਸਨ ਦਾ ਕੰਮ ਹੈ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ। ਤੁਹਾਨੂੰ ਅਸੀਂ ਹੁਣ ਇਹ ਰੋਡ ਦਿਖਾ ਦਿੰਨੇ ਆ ਜਿਹੜਾ ਖਤਰੇ ਤੋਂ ਖਾਲੀ ਨਹੀਂ ਹੈ। ਜਦੋਂ ਐਲੀਵੇਟਡ ਰੋਡ ਤੋਂ ਇੱਕ ਕਿਲੋਮੀਟਰ ਸਰਾਂ ਦੇ ਰਸਤੇ ਅਸੀਂ ਹਰਮੰਦਰ ਸਾਹਿਬ ਪਹੁੰਚਦੇ ਹਾਂ ਤਾਂ ਜਿਹੜੀ ਪਾਰਕਿੰਗ ਸਾਰਾਗੜ੍ਹੀ ਪਾਰਕਿੰਗ ਹੈ, ਜਿੱਥੇ ਇੱਕ ਹਜ਼ਾਰ ਪੰਜਾਹ ਗੱਡੀਆਂ ਦੀ ਕਪੈਸਿਟੀ ਹੈ ਔਰ ਪੰਜ ਮੰਜ਼ਲਾ ਇਹ ਪਾਰਕਿੰਗ ਜੋ ਕਾਂਗਰਸ ਸਰਕਾਰ ਵੇਲੇ ਦੋ ਹਜ਼ਾਰ ਸੱਤ ਅੱਠ ਦੇ ਦੌਰਾਨ ਇਹ ਬਣਨੀ ਸ਼ੁਰੂ ਹੋਈ ਸੀ ਔਰ ਇਸ ਵੇਲੇ ਇਸ ਦੀ ਹਾਲਤ ਕੀ ਹੈ, ਤੁਹਾਨੂੰ ਦਿਖਾ ਦਿੰਦੇ ਹਾਂ। ਤਾਂ ਇਹ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਖਤਰੇ ਤੋਂ ਖਾਲੀ ਇਹ ਰੋਡ ਨਹੀਂ ਹੈਗਾ, ਜਿਸ ਤਰ੍ਹਾਂ ਹਰ ਇੱਕ ਪਾਸੇ ਟੋਏ ਨੇ ਔਰ ਨਾਲ ਦੀ ਨਾਲ ਦੇਖੀਏ ਕਿ ਜਿਹੜਾ ਇਹ ਡਿਵਾਈਡਰ ਬਣੇ ਹੋਏ ਆ ਔਰ ਇਹਨੂੰ ਵੀ ਜਗਾੜੂ ਕੰਮ ਨਾਲ ਲਾਇਆ ਹੋਇਆ, ਇਸ ਨਾਲ ਹਾਦਸੇ ਹੋ ਸਕਦੇ ਨੇ, ਕਿਉਂਕਿ ਰਾਤ ਦੀ ਗੱਲ ਕਰੀਏ ਤਾਂ ਹਨੇਰਾ ਹੋਣ ਕਰਕੇ ਜੋ ਨਵੇਂ ਇੱਥੇ ਸ਼ਰਧਾਲੂ ਆਉਂਦੇ ਨੇ, ਜੋ ਪਹਿਲੀ ਵਾਰ ਇਸ ਪਾਰਕਿੰਗ ਵੱਲ ਨੂੰ ਜਾਂਦੇ ਨੇ, ਤਾਂ ਜਿਹੜਾ ਮੋੜ ਹੈ, ਕੱਟ ਹੈ, ਉਸ ਦਾ ਨਹੀਂ ਪਤਾ ਲੱਗਦਾ, ਤਾਂ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ। ਹੁਣ ਇਸ ਤਰ੍ਹਾਂ ਜਦੋਂ ਡਿਵਾਈਡਰ ਤੋਂ ਮੁੜਨਾ ਹੁੰਦਾ ਤਾਂ ਬੋਰਡ ਲੱਗੇ ਹੁੰਦੇ ਨੇ, ਰਿਫਲੈਕਟਰ ਲੱਗੇ ਹੁੰਦੇ ਨੇ, ਪਰ ਇੱਥੇ ਕੁਝ ਵੀ ਨਜ਼ਰ ਨਹੀਂ ਆ ਰਿਹਾ। ਰੱਬ ਆਸਰੇ ਜਿਹੜਾ ਸ਼ਰਧਾਲੂ ਆਉਂਦੇ ਨੇ ਤੇ ਮੱਥਾ ਟੇਕ ਕੇ ਵਾਪਸ ਚਲੇ ਜਾਂਦੇ ਨੇ। ਪ੍ਰਸ਼ਾਸਨ ਨੂੰ ਕਿੰਨੀ ਵਾਰੀ ਇਹ ਗੱਲ ਸਮਝਾਈ ਹੈ, ਪਰ ਹੁਣ ਤੱਕ ਇੱਥੇ ਧਿਆਨ ਨਹੀਂ ਗਿਆ।
ਇੱਥੇ ਭਾਈ ਪਾਰਕਿੰਗ ਦੇ ਵਿੱਚ ਗੱਡੀ ਲਾਉਣ ਦੀ ਫੈਸਿਲਿਟੀ ਦਿੱਤੀ ਜਾਂਦੀ ਆ। ਹਾਂਜੀ।
ਤੇ ਕਿੰਨੀ ਜਿਹੜੀ ਕਪੈਸਿਟੀ ਹੈ ਪਾਰਕਿੰਗ ਦੇ ਵਿੱਚ?
ਇੱਕ ਹਜ਼ਾਰ ਪੰਜਾਹ ਗੱਡੀਆਂ ਦੀ ਕਪੈਸਿਟੀ ਹੈ ਜੀ।
ਸੋ ਪੂਰੀ ਏਸੀ ਬਿਲਡਿੰਗ ਦੀ ਕਹਿੰਦੇ ਪਏ?
ਇਸੇ ਬਿਲਡਿੰਗ ਦੀ ਜੀ।
ਤੇ ਕਿੰਨੀ ਜਿਹੜੀ ਫੀਸ ਚਾਰਜ ਕੀਤੀ ਜਾਂਦੀ ਪਈ ਹੈ?
ਤੀਹ ਰੁਪਏ ਕੀਤੀ ਜਾਂਦੀ ਜੀ ਬਾਰਾਂ ਘੰਟੇ ਦੀ।
ਕਾਰ ਦੀ?
ਹਾਂਜੀ।
ਹੋਰ ਵਾਸ਼ਰੂਮ ਨੂੰ ਲੈ ਕੇ ਲਿਫਟ ਤੱਕ ਦੀ ਫੈਸਿਲਿਟੀ ਜਿਹੜੀ?
ਜਿਹੜੀ ਲਿਫਟ ਹੈਗੀ ਆ, ਲਿਫਟ ਜਿਹੜੀ ਇਹਦੇ ਬੇਸਮੈਂਟ ਦੇ ਵਿੱਚ ਜਿਹੜਾ ਹੈਗਾ, ਉਹਦਾ ਪਾਈਲਿੰਗ ਜਿਹੜੀ ਹੈਗੀ ਹੈ, ਡਿਜ਼ਾਈਨ ਉਸ ਅਕੋਰਡਿੰਗ ਨਹੀਂ ਹੈਗਾ ਜਿਹੜੀ ਲਿਫਟ ਚੱਲ ਸਕੇ। ਹਾਂਜੀ।
ਇਹ ਗਵਰਨਮੈਂਟ ਦੇ ਅੰਡਰ ਆਉਂਦੀ ਹੈ, ਪੁੱਡਾ ਦੇ ਅੰਡਰ?
ਇਹ ਜਿਹੜੀ ਲਿਫਟ ਹੈਗੀ ਆ, ਲਿਫਟ ਪੁੱਡਾ ਦੇ ਅੰਡਰ ਆਉਂਦੀ ਹੈ। ਇਹਦਾ ਹੈਂਡਓਵਰ ਠੇਕੇਦਾਰ ਨੂੰ ਨਹੀਂ ਮਿਲਿਆ ਹਾਲੀ।
ਅੱਛਾ ਜੀ। ਸੋ ਜੋ ਕੰਟਰੈਕਟਰ ਦੇ ਕੋਲ ਪਾਵਰਸ ਨੇ?
ਹਾਂਜੀ। ਸਾਡੇ ਕੋਲ ਜਿਹੜਾ ਹੈਗਾ ਸਿਰਫ ਆਪਾਂ ਸਫਾਈ ਕਰਾਣੀ ਹੁੰਦੀ ਜੀ, ਠੀਕ, ਗੱਡੀਆਂ ਲਵਾਉਣੀਆਂ, ਸਫਾਈ ਕਰਾਉਣੀ ਆ ਤੇ ਬਸ ਰਾਹ ਕਲੀਅਰ ਕਰਨਾ, ਕੋਈ ਟ੍ਰੈਫਿਕ ਜਾਮ ਨਾ ਲੱਗੇ। ਜਿਹੜੀ ਆ ਸੜਕ ਵੀ ਇੱਧਰ ਮਾਰਿਓ ਕੈਮਰਾ, ਆਹ ਸੜਕ ਜਿਹੜੀ ਹੈਗੀ ਆ ਕਾਰਪੋਰੇਸ਼ਨ ਨੇ ਬਣਾਉਣੀ ਆ, ਠੀਕ ਹੈ।
ਹੂੰ
ਕਈ ਵਾਰੀ ਕਾਰਪੋਰੇਸ਼ਨ ਨੂੰ ਲੈਟਰਸ ਕੱਢੀਆਂ ਨੇ, ਆ ਕੋਈ ਸੜਕ ਅਜੇ ਤੱਕ ਬਣੀ ਨਹੀਂ ਜੀ।
ਸੋ ਪ੍ਰਸ਼ਾਸਨ ਅਕਸਰ ਪੈਚ ਵਰਕ ਕਰ ਦਿੰਦਾ, ਪਰ ਇਹਦੇ ਨਾਲ
ਪਰ ਪੈਚ ਵਰਕ ਟਿਕਦਾ ਨਹੀਂ ਨਾ ਭਾਜੀ। ਥੱਲੜੇ ਬੰਨੇ ਜਿਹੜੀਆਂ ਪਾਈਪਸ ਲੱਗਣੀਆਂ ਸੀ, ਉਹ ਪਾਈਪਸ, ਡਰੇਨ ਪਾਈਪਸ ਇਹਦੀ ਹੈਗਾ ਨਹੀਂ, ਪਾਣੀ ਨਿਕਲਣ ਦੀ ਨਿਕਾਸੀ ਕੋਈ ਹੈਗੀ ਨਹੀਂ ਜੀ।
ਸੋ ਇਹਦੇ ਨਾਲ ਯਾਤਰੂ ਨੂੰ ਕਾਫੀ ਮੁਸ਼ਕਲ ਆਉਂਦੀ ਹੈ। ਸੋ ਮੇਨ
ਯਾਤਰੂਆਂ ਨੂੰ ਮਤਲਬ ਆਪਾਂ ਧਿਆਨ ਰੱਖਦੇ ਆ, ਮੁਸ਼ਕਲ ਨਾ ਆਵੇ, ਬੰਦੇ ਬੰਦੇ ਲਾ ਕੇ ਪਾਣੀ ਕਢਾ ਦੇਈਦਾ ਝਾੜੂ ਮਾਰ ਕੇ।
ਸਭ ਤੋਂ ਤਾਂ ਪਹਿਲੀ ਗੱਲ ਹੈ ਕਿ ਇਹ ਜਿਹੜੀ ਰੋਡ ਹੈ, ਬਹੁਤ ਜ਼ਿਆਦਾ ਖਰਾਬ ਹੈ। ਇਸ ਰੋਡ ਦੇ ਉੱਪਰ ਕੰਮ ਹੋਣਾ ਚਾਹੀਦਾ। ਜਦੋਂ ਵੀ ਆਉਂਦੇ ਨੇ ਇੱਥੇ ਪੈਂਚਰ ਜੇ ਲਾ ਜਾਂਦੇ ਨੇ ਦੋ ਸਾਲ ਬਾਅਦ ਆ ਕੇ, ਤੇ ਉਹ ਰੋਡ ਪਾਣੀ ਨਾਲ ਖਤਮ ਹੋ ਜਾਂਦੀ ਹੈ। ਕਈ ਵਾਰੀ ਗੱਡੀਆਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸਵਾਰੀਆਂ ਨੂੰ। ਉਸ ਤੋਂ ਬਾਅਦ ਪਾਰਕਿੰਗ ਦੇ ਅੰਦਰ ਪੂਰੀ ਸਾਫ਼ ਸਫਾਈ ਹੁੰਦੀ ਹੈ, ਮਾਲਕ ਕਰਾਉਂਦੇ ਨੇ, ਅਸੀਂ ਵੇਖਦੇ ਉਹਨਾਂ ਬੰਦੇ ਰੱਖੇ ਹੋਏ ਆ, ਸਵੇਰੇ ਸ਼ਾਮ ਸਫਾਈ ਹੁੰਦੀ ਹੈ। ਉਸ ਤੋਂ ਇਲਾਵਾ ਹੋਰ ਕੋਈ ਗੱਡੀਆਂ ਲਾਉਣ ਵਾਸਤੇ ਸਿਕਿਉਰਿਟੀ ਗਾਰਡ ਉਹਨਾਂ ਰੱਖੇ ਹੋਏ ਨੇ, ਪੂਰੇ ਪੂਰੇ ਸਿਕਿਉਰਿਟੀ ਗਾਰਡ ਵਾਲੇ ਗੱਡੀਆਂ ਉਹਨਾਂ ਦੀਆਂ ਉੱਥੇ ਲਵਾਉਂਦੇ ਨੇ। ਇਸ ਕਰਕੇ ਕਿ ਯਾਤਰੂ ਨੂੰ ਮੁਸ਼ਕਲ ਨਾ ਆਵੇ, ਉਹਨਾਂ ਨੇ ਸਾਰੇ ਸੁਵਿਧਾ ਆਪ ਗੱਲਾਂ ਸੁਣਦੇ ਨੇ। ਕਿਸੇ ਯਾਤਰੀ ਨੂੰ ਕੋਈ ਸੁਵਿਧਾ ਜਾਂ ਮੁਸ਼ਕਲ ਆਉਂਦੀ ਹੈ ਤੇ ਉਹ ਉਸੇ ਵਕਤ ਦਫ਼ਤਰ 'ਚ ਜਾ ਕੇ ਉਹਨਾਂ ਹਾਂ ਹਾਂ ਤੇ ਆਪਾਂ ਇੱਥੇ ਪ੍ਰਸ਼ਾਸਨ ਨੂੰ ਅਸੀਂ ਕੀ ਕਰ ਸਕਦੇ?
ਸੋ ਸੜਕਾਂ ਨੂੰ ਲੈ ਕੇ ਯਾਤਰੂ ਤੁਹਾਨੂੰ ਸ਼ਿਕਾਇਤ ਕਰਦੇ ਆ,
ਅਸੀਂ ਤੇ ਮਾਲਕ ਨਹੀਂ ਇੱਥੇ ਹੈਗਾ ਜੀ।
ਪ੍ਰਸ਼ਾਸਨ ਦਾ ਧਿਆਨ ਕਿਤੇ ਨਹੀਂ ਆਉਂਦਾ ਬਾਰੇ?
ਪ੍ਰਸ਼ਾਸਨ ਨੂੰ ਇੱਥੇ ਚਾਹੀਦਾ, ਇੱਥੇ ਕਮ ਸੇ ਕਮ ਸੜਕ ਤੇ ਬਣਾਉਣੀ ਚਾਹੀਦੀ ਹੈ।
ਸੋ ਅੰਦਰ ਜਿਹੜੀ ਲਿਫਟ ਦੀ
ਲ- ਲਿਫਟ ਆ ਸਰ, ਉੱਥੇ ਕਈ ਵਾਰੀ ਇੱਥੇ ਇਸ ਤਰ੍ਹਾਂ ਹੋਇਆ ਕਿ ਉੱਥੇ ਛੇ ਬੰਦੇ ਦੀ ਕਪੈਸਿਟੀ ਹੈ, ਸ਼ਰਧਾਲੂ ਵੇਖਦੇ ਨਹੀਂ, ਸਿਕਿਉਰਿਟੀ ਗਾਰਡ ਕਹਿੰਦੇ ਵੀ ਅੱਠ ਅੱਠ ਬੰਦੇ ਵਿੱਚ ਵੜ ਜਾਂਦੇ ਨੇ, ਉਹ ਲਿਫਟ ਥੱਲੇ ਚਲੇ ਜਾਂਦੀ ਹੈ, ਫਿਰ ਹਾਰਨ ਵੱਜਦਾ, ਬੜੀ ਮੁਸ਼ਕਲ ਨਾਲ ਕੱਢਣੇ ਪੈਂਦੇ ਨੇ, ਉਹ ਫਿਰ ਖਰਾਬ ਹੋ ਜਾਂਦੀ ਹੈ।
ਸੋ ਪੰਜ ਮੰਜ਼ਲਾ ਇਹ ਜਿਹੜੀ ਪਾਰਕਿੰਗ ਹੈ, ਜਿਸ ਦੇ ਵਿੱਚ ਇੱਕ ਹਜ਼ਾਰ ਪੰਜਾਹ ਗੱਡੀ ਲੱਗ ਸਕਦੀ ਹੈ, ਰੋਜ਼ਾਨਾ ਲੱਖਾਂ ਸ਼ਰਧਾਲੂ ਪਹੁੰਚਦੇ ਨੇ ਤਾਂ ਇਸੇ ਥਾਂ ਦੇ ਉੱਤੇ ਆਪਣੀ ਗੱਡੀ ਪਾਰਕ ਕਰਦੇ ਨੇ, ਪਰ ਇਹ ਰੋਡ ਜਿਹੜੇ ਖਸਤਾ ਹਾਲਤ ਵਿੱਚ ਨੇ, ਇਸ ਵੱਲ ਧਿਆਨ ਜਿਹੜਾ ਪ੍ਰਸ਼ਾਸਨ ਦਾ ਪਵੇ, ਜਿਸ ਕਰਕੇ ਅੱਜ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸਾਰਾਗੜ੍ਹੀ ਸਰਾਂ ਦੀ ਜਿਹੜੀ ਇਹ ਪਾਰਕਿੰਗ, ਸਾਰਾਗੜ੍ਹੀ ਸਰਾਂ ਦੇ ਬਿਲਕੁਲ ਸਾਹਮਣੇ ਪਾਰਕਿੰਗ ਹੈ, ਜਿਸ ਦੀ ਐਂਟਰੀ ਇੱਥੋਂ ਹੁੰਦੀ ਹੈ ਔਰ ਗੱਡੀ ਲਾਉਣ ਤੋਂ ਪਹਿਲਾਂ ਜਿਹੜੀ ਰਸੀਦ ਕੱਟੀ ਜਾਂਦੀ ਹੈ ਔਰ ਕਾਊਂਟਰ ਤੇ ਮੁਲਾਜ਼ਮ ਜਿਹੜਾ ਬੈਠਾ ਹੁੰਦਾ ਔਰ ਹਰ ਇੱਕ ਗੱਡੀ ਦੇ ਨੰਬਰ ਤੋਂ ਪਰਚੀ ਕੱਟੀ ਜਾਂਦੀ ਹੈ ਔਰ ਨਾਲ ਜਿਹੜੇ ਮੁਲਾਜ਼ਮ ਹੈ ਉਹ ਗੱਡੀ ਸਹੀ ਤਰੀਕੇ ਨਾਲ ਲਵਾਉਂਦੇ ਵੀ ਹੈ, ਜਿਸ ਕਰਕੇ ਇਹ ਪਾਰਕਿੰਗ ਦੇ ਵਿੱਚ ਹਰ ਕੋਈ ਪਹੁੰਚਦਾ ਹੈ। ਤੀਹ ਰੁਪਏ ਜਿਹੜੇ ਰੱਖੇ ਹੋਏ ਰੇਟ ਬਾਰਾਂ ਘੰਟੇ ਦੇ ਚਾਰਜ ਕੀਤੇ ਜਾਂਦੇ ਆ ਔਰ ਇਸ ਦੇ ਨਾਲ ਹੀ ਜਿਹੜੀ ਸੁਵਿਧਾ ਕਿਉਂਕਿ ਇਹ ਜਿਹੜੀ ਪਾਰਕਿੰਗ ਹੈ ਪ੍ਰਾਈਵੇਟ ਕੰਟਰੈਕਟਰ ਦੇ ਕੋਲ ਹੈ ਔਰ ਉਸ ਵੱਲੋਂ ਸੁਵਿਧਾਵਾਂ ਜਿਹੜੀਆਂ ਨੇ ਉਹ ਸਾਫ਼ ਸਫਾਈ ਦੀਆਂ ਅਤੇ ਪਾਣੀ ਦੇ ਦਿੱਤੇ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਜੋ ਸੁਵਿਧਾ ਦੇਣੀ ਚਾਹੀਦੀ ਹੈ, ਜਾਂ ਕਹਿ ਦਈਏ ਕਿ ਲਿਫਟ ਦੀ, ਉਹ ਵੀ ਸਹੀ ਤਰੀਕੇ ਨਾਲ ਨਹੀਂ ਚੱਲਦੀ। ਜੋ ਟੈਲੀਫੋਨ ਇੱਥੇ ਦੇਖ ਸਕਦੇ ਹਾਂ, ਉਹ ਵੀ ਜਿਹੜਾ ਕੰਮ ਨਹੀਂ ਕਰ ਰਿਹਾ, ਵਰਕ ਨਹੀਂ ਕਰ ਰਿਹਾ। ਮੈਂ ਇਹ ਤਸਵੀਰ ਦਿਖਾ ਦਿਆਂ ਜਿੱਥੇ ਪ੍ਰਸ਼ਾਸਨ ਦਾ ਧਿਆਨ ਦੇਣਾ ਬਣਦਾ ਸੀਗਾ, ਉਹ ਹੁਣ ਪ੍ਰਸ਼ਾਸਨ ਕਦੋਂ ਇਸ ਤੇ ਧਿਆਨ ਦੇਵੇਗਾ? ਕਿਉਂਕਿ ਲੱਖਾਂ ਸ਼ਰਧਾਲੂ ਇੱਥੇ ਪਹੁੰਚਦੇ ਆ, ਲਿਫਟ ਦਾ ਕੋਈ ਵੀ ਖਾਸ ਪ੍ਰਬੰਧ ਨਹੀਂ। ਅਸੀਂ ਲਿਫਟ ਵੀ ਦੇਖ ਲੈਂਦੇ ਆ। ਕਿਤੇ ਵੀ ਜੇ ਹੁਣ ਗੱਲ ਕਰੀਏ ਤਾਂ ਬਜ਼ੁਰਗ ਆਉਂਦੇ ਨੇ, ਆ ਹੁਣ ਗੱਡੀ ਤੇ ਦੇਖ ਸਕਦੇ ਆ ਕਿ ਬਜ਼ੁਰਗ ਆਏ ਨੇ, ਇਹ ਥੱਲੇ ਹੁਣ ਪੈਦਲ ਆਪ ਚੱਲ ਕੇ ਜਾਣਗੇ, ਇਸ ਕਰਕੇ ਮੁਸ਼ਕਲ ਦਾ ਜਿਹੜਾ ਸਾਹਮਣਾ ਉਹ ਕਰਨਾ ਪੈਂਦਾ। ਇਹ ਪੌੜੀਆਂ ਨੇ ਜਿਸ ਤੋਂ ਅਸੀਂ ਥੱਲੇ ਜਾਂਦੇ ਆ ਔਰ ਮੈਂ ਤੁਹਾਨੂੰ ਇਹ ਵੀ ਤਸਵੀਰ ਦਿਖਾ ਦਿਆਂ, ਮੁਸ਼ਕਲ ਜਿਹੜੀ ਹੈ ਉਹ ਸਭ ਨੂੰ ਆਉਂਦੀ ਹੈ। ਸਰਦਾਰ ਸਾਹਿਬ ਕੀ ਕਹਿ ਰਹੇ ਸੀਗੇ?
ਪਾਣੀ ਹੈ ਨਹੀਂਗਾ, ਵਾਸ਼ਰੂਮ ਬੰਦ ਹੈਗੇ ਆ। ਲੇਡੀਜ਼ ਨੇ ਜਾਣਾ ਸੀਗਾ ਵਾਸ਼ਰੂਮ ਔਰ ਵਾਸ਼ਰੂਮ ਬਿਲਕੁਲ ਬੰਦ ਪਿਆ ਵਾ, ਪਾਣੀ ਹੈ ਨਹੀਂਗਾ। ਹੁਣ ਵਾਸ਼ਰੂਮ ਲਈ ਬਹੁਤ ਦੂਰ ਜਾਣਾ ਪੈਣਾ, ਲੇਡੀਜ਼ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਜੀ।
ਜਿਹੜੀ ਸੜਕ ਤੋਂ ਤੁਸੀਂ ਆਏ ਹੋ ਫਲਾਈਓਵਰ ਤੋਂ, ਜਿਹੜਾ ਐਲੀਵੇਟਡ, ਇਹ ਵੀ ਸਾਰਾ ਖਰਾਬ ਹੋਇਆ?
ਇਹ ਬਿਲਕੁਲ ਬਹੁਤ ਖਰਾਬ ਹੈਗਾ, ਬੜੇ ਖੱਡੇ ਹੈਗੇ ਆ, ਮਤਲਬ ਇੱਕ ਇੱਕ ਫੁੱਟ ਮ- ਗੱਡੀ ਵਿੱਚ ਵੱਜਦੀ ਹੈ।
ਗੱਡੀ ਦਾ ਨੁਕਸਾਨ ਵੀ ਹੋ ਸਕਦਾ।
ਨੁਕਸਾਨ ਹੋ ਸਕਦਾ, ਬਹੁਤ ਮਾੜੀ ਹਾਲਤ ਵਾ ਗੱਡੀ ਦੀ ਅਹ
ਪ੍ਰਸ਼ਾਸਨ ਕਿਉਂ ਨਹੀਂ ਧਿਆਨ ਦਿੰਦਾ? ਰੋਜ਼ ਲੱਖਾਂ ਸ਼ਰਧਾਲੂ ਆਉਂਦੇ ਆ।
ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ ਇਹ ਵੀ ਇੰਨੀ ਸੰਗਤ ਆਉਂਦੀ ਆ, ਬੜੀ ਸ਼ਰਧਾ ਭਾਵਨਾ ਨਾਲ ਆਉਂਦੇ ਆ, ਪਰ ਇਸ ਵੱਲ ਪ੍ਰਸ਼ਾਸਨ ਨੂੰ ਬਹੁਤ ਪਹਿਲੇ ਪਹਿਲ ਦੇ ਆਧਾਰ ਤੇ ਧਿਆਨ ਦੇਣਾ ਚਾਹੀਦਾ ਇਸ ਨੂੰ।
ਜਿਹੜੇ ਪਾਰਕਿੰਗ ਵਾਲੇ ਪਰਚੀ ਦਾ ਜਿਹੜਾ ਕੱਟ ਰਹੇ ਨੇ, ਉਹ ਠੀਕ ਹੈ ਰੇਟ?
ਰੇਟ ਤਾਂ ਜੋ ਠੀਕ ਹੈਗਾ, ਰੇਟ ਠੀਕ ਹੈਗਾ, ਰੇਟ ਨਹੀਂ ਕੋਈ।
ਪਾਰਕਿੰਗ ਦੀ ਕੋਈ ਦਿੱਕਤ ਨਹੀਂ, ਪਰ ਜਿਹੜਾ ਕੰਮ ਪ੍ਰਸ਼ਾਸਨ ਚਾਹੀਦਾ ਉਹ ਨਹੀਂ ਹੋ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਕਮੀਆਂ ਹੈਗੀਆਂ ਵਾ ਇਹ ਪਾਰਕਿੰਗ ਦੇ ਵਿੱਚ, ਜਿਹਨੂੰ ਪ੍ਰਸ਼ਾਸਨ ਤੋਂ ਬਹੁਤ ਅ, ਜਲਦੀ ਧਿਆਨ ਦੇਣਾ ਚਾਹੀਦਾ ਹੈ। ਸ਼ੁਕਰੀਆ ਜੀ।
ਇਹ ਜਿਹੜੇ ਸੈਲਾਨੀ ਇੱਥੇ ਪਹੁੰਚਦੇ ਨੇ ਨਤਮਸਤਕ ਹੋਣ ਵਾਸਤੇ, ਤਾਂ ਇਹੀ ਪਾਰਕਿੰਗ ਦੇ ਰਸਤਿਓਂ ਜਿੱਥੇ ਉੱਪਰ ਗੱਡੀ ਲੱਗੀ ਹੈ ਪੰਜਵੀਂ ਮੰਜ਼ਿਲ ਤੇ, ਉਹ ਥੱਲੇ ਜਾਂਦੇ ਨੇ। ਬਜ਼ੁਰਗ ਪੈਦਲ ਇਹ ਪੌੜੀਆਂ ਚੜ੍ਹ ਕੇ ਆਣੀਆਂ, ਲਿਫਟ ਖਰਾਬ ਹੋਣ ਕਰਕੇ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਸ ਤਰੀਕੇ ਨਾਲ ਹਰ ਕੋਈ ਇਹ ਗੱਲ ਜ਼ਰੂਰ ਆਖਦਾ ਕਿ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਇਹ ਜਿਹੜੀ ਜ਼ਮੀਨ ਹੈ, ਇਹ ਜਿਹੜੀ ਪਾਰਕਿੰਗ ਹੈ ਪੁੱਡਾ ਅੰਡਰ ਹੈ ਔਰ ਜਿਹੜੀ ਲਿਫਟ ਹੈ ਪੁੱਡਾ ਦੇ ਵੱਲੋਂ ਜਿਹੜਾ ਹੁਣ ਤੱਕ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦੇ ਹਰਮੰਦਰ ਸਾਹਿਬ ਦੇ ਕੋਲ ਤਿੰਨ ਸੌ ਮੀਟਰ ਦੂਰੀ ਉੱਤੇ ਇੱਕ ਮਲਟੀ ਸਟੋਰੀ ਪਾਰਕਿੰਗ ਬਣੀ ਆ, ਜਿਹਦਾ ਨਾਂ ਸਾਰਾਗੜ੍ਹੀ ਪਾਰਕਿੰਗ ਹੈਗਾ ਔਰ ਇੱਕ ਬੜੀ ਵੱਡੀ ਐਲੀਵੇਟਿਡ ਰੋਡ ਸ਼ਹਿਰ ਬੱਸ ਸਟਾਪ ਦੇ ਏਰੀਏ ਤੋਂ ਕੱਢ ਕੇ ਸਿੱਧੀ ਇਸ ਪਾਰਕਿੰਗ ਦੇ ਨਾਲ ਜੋੜੀ ਗਈ ਸੀ, ਜਿਹਦੀ ਕੀਮਤ ਲਗਭਗ ਦੋ ਸੌ ਚਾਲੀ ਕਰੋੜ ਰੁਪਏ ਉਸ ਵੇਲੇ ਪਈ ਸੀਗੀ ਔਰ ਇਸ ਮਲਟੀ ਸਟੋਰੀ ਪਾਰਕਿੰਗ ਨੂੰ ਬਣਾਉਣ ਦੇ ਉੱਤੇ ਵੀ ਤਕਰੀਬਨ ਅਠਾਈ ਤੋਂ ਤੀਹ ਕਰੋੜ ਰੁਪਏ ਦਾ ਖਰਚਾ ਆਇਆ ਸੀ। ਪਰ ਅੱਜ ਦੇ ਮੌਜੂਦਾ ਹਾਲਾਤ, ਜਿੱਥੇ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਇੱਕ ਪਾਰਕਿੰਗ ਕ੍ਰਾਈਸਿਸ ਕ੍ਰੀਏਟ ਹੋ ਗਿਆ, ਉੱਥੇ ਜਿਹੜੀ ਇੱਕੋ ਇੱਕ ਮਲਟੀ ਸਟੋਰੀ ਪਾਰਕਿੰਗ ਹੈਗੀ ਆ, ਉਹਦੇ ਹਾਲਾਤ ਵੀ ਬੜੇ ਬਦਤਰ ਸਾਨੂੰ ਦੇਖਣ ਨੂੰ ਮਿਲ ਰਹੇ ਆ। ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ, ਲਿਫਟਸ ਬਿਲਕੁਲ ਕੰਮ ਨਹੀਂ ਕਰ ਰਹੀਆਂ, ਕੋਈ ਸੇਫਟੀ ਮੈਜਰਸ ਨਹੀਂ ਹੈਗੇ, ਕਿਸੇ ਤਰ੍ਹਾਂ ਅੱਗ ਬੁਝਾਊ ਯੰਤਰ ਵੀ ਇੱਥੇ ਨਹੀਂ ਲੱਗੇ ਔਰ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੀ ਜਿਹੜੇ ਇੱਥੇ ਟੂਰਿਸਟ ਆਉਂਦੇ ਆ, ਪਿਲਗ੍ਰਿਮਸ ਆਉਂਦੇ ਆ, ਉਹਨਾਂ ਦੀਆਂ ਸੁਰੱਖਿਆ ਵਾਸਤੇ ਜੋ ਵੀ ਬੁਨਿਆਦੀ ਸੁਵਿਧਾਵਾਂ ਮੁਯੱਸਰ ਹੋਣੀਆਂ ਚਾਹੀਦੀਆਂ ਨੇ, ਉਹਨਾਂ ਵਿੱਚੋਂ ਹਰ ਇੱਕ ਸੁਵਿਧਾ ਦੀ ਬੜੀ ਵੱਡੀ ਘਾਟ ਹੈਗੀ ਆ। ਲੋਕ ਰੱਬ ਆਸਰੇ ਇਸ ਵੱਡੀ ਪਾਰਕਿੰਗ ਦੇ ਵਿੱਚ ਤੁਰੇ ਫਿਰਦੇ ਆ ਔਰ ਜੇ ਰੱਬ ਨਾ ਕਰੇ, ਖੁਦਾ ਨਾ ਖਾਸਤਾ, ਇੱਥੇ ਕੋਈ ਘਟਨਾ ਵਾਪਰ ਜਾਂਦੀ ਆ ਤੇ ਬੜੇ ਲੋਕਾਂ ਦੀ ਕੀਮਤੀ ਜਾਨਾਂ ਜਾਣ ਦਾ ਵੀ ਖਦਸ਼ਾ ਇੱਥੇ ਬਣ ਸਕਦਾ। ਔਰ ਹੋਰ ਵੀ ਤੁਸੀਂ ਇੰਪੋਰਟੈਂਟਲੀ ਦੇਖ ਲਓ ਕਿ ਜਿੱਥੇ ਪੂਰੇ ਸ਼ਹਿਰ ਦੇ ਵਿੱਚ ਬਹੁਤ ਵੱਡੀ ਡਿਮਾਂਡ ਹੈ ਕਿ ਮਲਟੀ ਸਟੋਰੀ ਪਾਰਕਿੰਗਸ ਹੋਰ ਵੀ ਬਣਨ, ਉਹ ਸੁਚਾਰੂ ਢੰਗ ਦੇ ਨਾਲ ਚੱਲਣ। ਜਦੋਂ ਜਿਵੇਂ ਕਿ ਤੁਸੀਂ ਪੁੱਛਿਆ ਕਿ ਕੈਪਟਨ ਅਮਰਿੰਦਰ ਸਿੰਘ ਦੇ ਟੈਨਿਓਰ ਦੇ ਵਿੱਚ ਇਹ ਪਾਰਕਿੰਗ ਫੈਸਿਲਿਟੀ ਲਿਆਂਦੀ ਗਈ ਸੀ ਔਰ ਸੈਂਟਰਲ ਫੰਡਸ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਬਣਾਈਆਂ ਗਈਆਂ ਸੀ। ਇਸ ਵੇਲੇ ਕੁਝ ਇੱਕ ਸੈਕਸ਼ਨ ਇਹਦੇ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਇਹਨੂੰ ਮੇਨਟੇਨ ਕਰ ਰਹੀ ਆ। ਪਰ ਤੁਸੀਂ ਇਹ ਦੇਖੋ, ਉਸ ਤੋਂ ਬਾਅਦ ਜਦੋਂ ਅਕਾਲੀ ਭਾਜਪਾ ਸਰਕਾਰ ਆਉਂਦੀ ਆ, ਫਿਰ ਉਸ ਤੋਂ ਬਾਅਦ ਬਹੁਤ ਸਾਰੇ ਇਹਦੇ ਟੈਂਡਰਸ ਫਲੋਟ ਕੀਤੇ ਜਾਂਦੇ ਆ, ਉਹਦੇ ਵਿੱਚ ਕਈ ਲੋਕ ਟੈਂਡਰਸ ਲੈਂਦੇ ਆ, ਪਰ ਇਹਦੇ ਵਿੱਚ ਇਹਦੀ ਮੇਨਟੇਨੈਂਸ ਦੀ ਬੜੀ ਵੱਡੀ ਘਾਟ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਖੁਦ ਯਤਨ ਵੀ ਕਰਾਂਗਾ ਕਿ ਜਿਹੜੇ ਗੁਰੂ ਨਗਰੀ ਅੰਮ੍ਰਿਤਸਰ ਦੇ ਵੱਡੇ ਪਾਰਕਿੰਗ ਸਕੈਮਸ ਹੈਗੇ ਆ, ਟੈਂਡਰਸ ਦੇ ਵਿੱਚ ਕਿੱਦਾਂ ਗੋਲਮਾਲ ਘੁਟਾਲੇ ਕੀਤੇ ਜਾਂਦੇ ਆ, ਸਰਕਾਰ ਨੂੰ ਕਿੱਦਾਂ ਖੋਰਾ ਲਾਇਆ ਜਾਂਦਾ ਸਟੇਟ ਐਕਸਚੇਕਰ ਨੂੰ, ਉਹਦੇ ਬਾਰੇ ਵੀ ਗੱਲ ਉਜਾਗਰ ਕਰ ਸਕਾਂ। ਔਰ ਤੁਸੀਂ ਇਹ ਦੇਖੋ ਕਿ ਇਹਦੇ ਅੰਦਰ ਕੋਈ ਲਾਈਟਿੰਗ ਦਾ ਇੰਨਾ ਵੱਡਾ ਪ੍ਰਬੰਧ ਨਹੀਂ ਹੈਗਾ। ਰਾਤ ਵੇਲੇ ਕੋਈ ਜਾਂਦਾ ਆ, ਕੋਈ ਲੁੱਟ ਖੋਹ ਹੁੰਦੀ ਆ, ਕੋਈ ਵਾਰਦਾਤ ਪੇਸ਼ ਆਉਂਦੀ ਆ, ਤਾਂ ਵੀ ਉਹ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਦੇ ਵਿੱਚ ਉਸ ਤਰੀਕੇ ਦੇ ਨਾਲ ਨਹੀਂ ਆ ਸਕਦੇ। ਔਰ ਜਿਹੜਾ ਐਲੀਵੇਟਡ ਰੋਡ ਆ, ਉਹ ਵੀ ਪੁਰਾਣਾ ਬਣਿਆ, ਉਸ ਤੋਂ ਬਾਅਦ ਉਹ ਵੀ ਢਹਿ ਢੇਰੀ ਹੋ ਗਿਆ। ਰੋਡ ਦੇ ਉੱਤੇ ਵੱਡੇ ਵੱਡੇ ਟੋਏ ਆ, ਖੱਡੇ ਆ। ਜਿੰਨੇ ਵੀ ਪਿਲਗ੍ਰਿਮਸ ਆਉਂਦੇ ਆ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਲੋਕ ਉੱਥੇ ਆਉਂਦੇ ਆ, ਲੱਖ ਦੀ ਘੱਟੋ ਘੱਟ ਤਾਦਾਦ ਦੇ ਵਿੱਚ ਡੇਲੀ ਇੱਥੇ ਟੂਰਿਸਟ ਆਉਂਦਾ, ਔਰ ਉਹਨਾਂ ਦੇ ਅੱਗੇ ਕੀ ਸਾਡੀ ਛਵੀ ਜਾਂਦੀ ਹੋਊਗੀ। ਉਸ ਤੋਂ ਬਾਅਦ ਇਹ ਵੀ ਵੱਡਾ ਇਸ਼ੂ ਆ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿੱਥੇ ਲੰਗਰ ਭੋਜਨ ਬਹੁਤ ਸਾਰਾ ਫ੍ਰੀ ਮਿਲਦਾ ਆ, ਲੋਕਾਂ ਦੀ ਸੇਵਾ ਸੁਵਿਧਾਵਾਂ ਵਾਸਤੇ ਸ਼ਰਧਾਲੂ ਅੱਗੇ ਹੁੰਦੇ ਆ, ਉੱਥੇ ਹੀ ਸ਼ਰਧਾਲੂਆਂ ਨੂੰ, ਪਿਲਗ੍ਰਿਮਸ ਨੂੰ ਹੀ ਵੱਡੀ ਪਾਰਕਿੰਗ ਫੀਸ ਇੱਥੇ ਪੇ ਕਰਨੀ ਪੈਂਦੀ ਆ। ਕੁਝ ਇੱਕ ਮਿੰਟ ਜੇ ਗੱਡੀ ਖੜੀ ਕਰ ਲੈਣ ਤੇ ਸੌ ਸੌ ਰੁਪਇਆ ਉਹਨਾਂ ਕੋਲੋਂ ਚਾਰਜ ਕੀਤਾ ਜਾਂਦਾ ਆ। ਮੇਰੀ ਐਡਮਿਨਿਸਟ੍ਰੇਸ਼ਨ ਨੂੰ, ਸਰਕਾਰਾਂ ਨੂੰ ਇਹ ਵੀ ਅਪੀਲ ਹੈ ਕਿ ਜਿੱਥੇ ਐਡੀ ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂ ਆਉਂਦੇ ਹੋਣ, ਉਹ ਤਾਂ ਪਾਰਕਿੰਗ ਫੀਸ ਬਿਲਕੁਲ ਉੱਥੇ ਜ਼ੀਰੋ ਹੋਣੀ ਚਾਹੀਦੀ ਆ। ਜਦੋਂ ਕਿ ਇਹ ਸਾਰੇ ਫੰਡਸ ਸੈਂਟਰਲ ਫੰਡ ਸੀਗੇ, ਸਟੇਟ ਦੀਆਂ ਸਰਕਾਰਾਂ ਨੂੰ, ਸਟੇਟ ਦੀਆਂ ਲੋਕਲ ਸਿਵਿਕ ਬਾਡੀਜ਼ ਨੂੰ ਕਦੀ ਅਧਿਕਾਰ ਨਹੀਂ ਹੋ ਸਕਦਾ ਕਿ ਉਹ ਇਹਦੇ ਟੈਂਡਰ ਫਲੋਟ ਕਰਕੇ ਵੱਡੀਆਂ ਚਾਰਜੇਸ ਇਹਦੇ ਲੋਕਾਂ ਕੋਲੋਂ ਅਵੇਲ ਕਰਨ, ਲੋਕਾਂ ਦੇ ਨਾਲ ਠੱਗੀ ਹੋਵੇ, ਲੋਕਾਂ ਨਾਲ ਧੱਕਾ ਕੀਤਾ ਜਾਵੇ। ਪਾਰਕਿੰਗ ਬਿਲਕੁਲ ਫ੍ਰੀ ਹੋਣੀ ਚਾਹੀਦੀ ਸੀ। ਔਰ ਤੁਸੀਂ ਇਹ ਵੀ ਦੇਖ ਲਿਆ, ਆਪਣੇ ਕੈਮਰੇ 'ਚ ਤਸਵੀਰਾਂ ਕੈਦ ਕਰ ਲਈਆਂ ਕਿ ਇੱਥੋਂ ਦੇ ਬਾਥਰੂਮਸ ਦੇ ਕੀ ਹਾਲਾਤ ਆ, ਪੀਣ ਵਾਲੇ ਪਾਣੀ ਦੇ ਕੀ ਹਾਲਾਤ ਆ, ਕੋਈ ਬਾਥਰੂਮ ਦੇ ਅੰਦਰ ਐਂਟਰ ਨਹੀਂ ਕਰ ਸਕਦਾ। ਸੋ ਸਾਡੇ ਸ਼ਹਿਰ ਦੀ ਕਿੱਡੀ ਵੱਡੀ ਨਾਕਿਸ ਕਾਰਕਰਦਗੀ ਜਿਹੜੀ ਆ, ਉਹ ਸਾਡੇ ਸਾਹਮਣੇ ਇਸ ਪਾਰਕਿੰਗ ਸਿਸਟਮ ਦੇ ਥਰੂ ਦਿਸ ਰਹੀ ਆ, ਜਿੱਥੇ ਸ਼ਹਿਰ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਪਾਰਕਿੰਗ ਮਾਫੀਆ ਕੰਮ ਕਰਦਾ ਆ। ਉਹਨਾਂ ਬਹੁਤ ਸਾਰੇ ਗੁੰਡਾ ਤੱਤਵ ਵੀ ਪਾਰਕਿੰਗ ਮਾਫੀਆ ਦੇ ਵਿੱਚ ਮਿਲੇ ਹੁੰਦੇ ਆ, ਜਿਹੜੇ ਟੂਰਿਸਟ ਨੂੰ ਤੰਗ ਕਰਦੇ ਆ, ਪਿਲਗ੍ਰਿਮਸ ਨੂੰ ਤੰਗ ਕਰਦੇ ਆ, ਵੱਧ ਪੈਸੇ ਦੇਣ ਤੇ ਮਜਬੂਰ ਕਰਦੇ ਆ। ਉੱਥੇ ਇਹਨਾਂ ਸਾਰੀਆਂ ਸਿਸਟਮਸ ਉੱਤੇ ਵੀ ਨਕੇਲ ਕੱਸਣੀ ਚਾਹੀਦੀ ਆ, ਤਾਂ ਜੋ ਜਿਹੜੇ ਸ਼ਰਧਾਲੂ ਆ ਉਹ ਸਾਫ਼ ਸਫਾਈ ਦਾ ਪ੍ਰਬੰਧ ਅੱਛਾ ਉਹਨਾਂ ਲਈ ਹੋਵੇ, ਸੇਫਟੀ ਸਿਕਿਉਰਿਟੀ ਹੋਵੇ, ਸੀਸੀਟੀਵੀ ਕੈਮਰਾ ਅੱਛੇ ਕੰਮ ਕਰਦੇ ਹੋਣ, ਪਾਣੀ ਪੀਣ ਦਾ ਅੱਛਾ ਪ੍ਰਬੰਧ ਹੋਵੇ। ਔਰ ਸਪੈਸ਼ਲੀ ਲਿਫਟਸ, ਜਦੋਂ ਪੰਜ ਸਟੋਰੀ ਇੱਕ ਬਿਲਡਿੰਗ ਹੋਊਗੀ, ਉਹਦੇ ਵਿੱਚ ਲਿਫਟਸ ਕੰਮ ਨਹੀਂ ਕਰਨਗੀਆਂ ਤੇ ਲੋਕਾਂ ਨੂੰ ਕਿੰਨੀ ਦਿੱਕਤ ਦਰਪੇਸ਼ ਆ ਰਹੀ ਆ। ਸੋ ਇੱਥੇ ਇੱਕ ਟੈਲੀਫੋਨ ਵੀ ਲਗਾਇਆ ਗਿਆ ਜਿਹੜਾ ਵੀ ਵਰਕਿੰਗ ਪੋਜੀਸ਼ਨ ਦੇ ਵਿੱਚ ਨਹੀਂ ਹੈਗਾ। ਖੁਦਾ ਨਾ ਖਾਸਤਾ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ, ਤੇ ਕੋਈ ਵੀ ਬੰਦਾ ਇਸ ਗੱਲ ਦੇ ਮੱਦੇ ਮੁਕਾਬਲ ਨਹੀਂ ਹੈਗਾ ਕਿ ਉਹ ਸਿਸਟਮ ਨੂੰ, ਐਡਮਿਨਿਸਟ੍ਰੇਸ਼ਨ ਨੂੰ ਇਨਫੋਰਮ ਕਰ ਸਕੇ। ਦੇਖੋ, ਇਹ ਤੁਸੀਂ ਵਾਜਿਬ ਗੱਲ ਕੀਤੀ ਆ ਕਿ ਜੇ ਹਾਇਰ ਲੈਵਲ ਤੇ ਫੀਸ ਚਾਰਜ ਕਰਨੀ ਆ, ਲੋਕਾਂ ਕੋਲੋਂ ਪਾਰਕਿੰਗ ਫੀਸ ਲੈਣੀ ਆ, ਲੋਕਾਂ ਨੂੰ ਬੁਨਿਆਦੀ ਸੁਵਿਧਾਵਾਂ ਵੀ ਮੁਯੱਸਰ ਕਰਾਉਣੀਆਂ ਇਹਨਾਂ ਦੀ ਰਿਸਪਾਂਸਿਬਿਲਿਟੀ ਬਣਦੀ ਆ। ਉਹ ਜਿੰਨੇ ਵੀ ਕੰਟਰੈਕਟਰਸ ਹੁੰਦੇ ਆ, ਜੇ ਉਹ ਕੋਈ ਟੈਂਡਰ ਲੈ ਕੇ ਇੱਥੇ ਪਾਰਕਿੰਗ ਲੈ ਲੈਂਦੇ ਆ ਤੇ ਉਸ ਤੋਂ ਬਾਅਦ ਕੋਈ ਵੀ ਇਹਨਾਂ ਦੀ ਬਾਤ ਨਹੀਂ ਪੁੱਛਦਾ। ਕੋਈ ਵੀ ਸਾਰੇ ਪੈਸੇ ਵਸੂਲ ਕਰਨਾ ਤੇ ਪਸੰਦ ਕਰਦਾ ਆ, ਪਰ ਲੋਕਾਂ ਦੇ ਉੱਤੇ ਸਪੈਂਡ ਕਰਨੇ ਪਸੰਦ ਨਹੀਂ ਕਰਦੇ। ਐਡਮਿਨਿਸਟ੍ਰੇਸ਼ਨ ਵੀ ਕੋਈ ਚੈੱਕ ਨਹੀਂ ਰੱਖਦਾ। ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਹੋ ਗਈ, ਪੂਡਾ ਹੋ ਗਈ, ਮਿਊਨਿਸਪਲ ਕਾਰਪੋਰੇਸ਼ਨ ਹੋ ਗਏ, ਜਿੰਨੇ ਵੀ ਸਿਵਿਕ ਅਥਾਰਟੀਜ਼ ਹੁੰਦੇ ਆ, ਇੱਥੇ ਚੋਰੀ ਚਕਾਰੀ ਵੱਡੇ ਲੈਵਲ ਤੇ ਹੁੰਦੀ ਆ, ਲੋਕਾਂ ਦੇ ਵਹੀਕਲ ਚੋਰੀ ਹੋ ਜਾਂਦੇ ਆ, ਲੋਕਾਂ ਦੀ ਇੱਥੋਂ ਤੱਕ ਕਿ ਜੇਬ ਤਰਾਸ਼ ਬਹੁਤ ਇੱਥੇ ਘੁੰਮਦੇ ਆ, ਪਰਸ ਤੱਕ ਲੋਕੀ ਖੋਹ ਕੇ ਲੈ ਜਾਂਦੇ ਆ, ਜੇਬਾਂ ਕੱਟ ਕੇ ਲੈ ਜਾਂਦੇ ਆ। ਸੋ ਇਹ ਸਾਰੀਆਂ ਗੱਲਾਂ ਇੱਥੇ ਧਿਆਨ ਦੇਣ ਦੇ ਯੋਗ ਹੈਗੀਆਂ ਔਰ ਅੰਮ੍ਰਿਤਸਰ ਪ੍ਰਸ਼ਾਸਨ ਟੋਟਲੀ ਕੰਪਲੀਟਲੀ ਇਸ ਗੱਲ ਤੇ ਫੇਲ ਹੁੰਦਾ ਆ ਕਿ ਉਹਨਾਂ ਨੇ ਕਿਸੇ ਵੀ ਚੀਜ਼ ਨੂੰ ਬੜੇ ਸੁਚਾਰੂ ਢੰਗ ਨਾਲ ਚਲਾਉਣ ਲਈ ਇਹਦੇ ਮੁਨਾਸਿਬ ਨਹੀਂ ਸਮਝਿਆ, ਜਿਹਦੇ ਨਾਲ ਆਮ ਸ਼ਰਧਾਲੂਆਂ ਨੂੰ ਵੱਡੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਸ ਕਰਕੇ ਇਹ ਸਾਰੇ ਜਿੰਨੇ ਵੀ ਪੁਆਇੰਟਸ ਅਸੀਂ ਗਿਣਾਏ ਆ, ਚਾਹੇ ਸਾਫ਼ ਸਫਾਈ ਦੇ, ਸੇਫਟੀ ਸਿਕਿਉਰਿਟੀ ਦੇ, ਪ੍ਰੋਪਰ ਲਾਈਟ ਦੇ ਪ੍ਰਬੰਧ ਦੇ, ਸੜਕਾਂ ਤੋਂ ਟੋਏ ਹਟਾਉਣ ਦੇ, ਅੱਛੀ ਸੜਕ ਬਣਾਉਣ ਦੇ, ਸੀਸੀਟੀਵੀ ਕੈਮਰਾਸ ਦੇ, ਲਿਫਟਸ ਦੇ, ਪਾਣੀ ਪੀਣ ਦੇ ਪ੍ਰਬੰਧ, ਇਹ ਸਾਰੀਆਂ ਗੱਲਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਜਲਦ ਤੋਂ ਜਲਦ ਠੀਕ ਕਰਾਉਣਾ ਚਾਹੀਦਾ। ਦੇਖੋ, ਬਹੁਤ ਸਾਰੀਆਂ ਸੁਵਿਧਾਵਾਂ ਮੈਂ ਆਲਰੇਡੀ ਗਿਣਾ ਦਿੱਤੀਆਂ। ਜਿੱਥੇ ਵੱਡੇ ਲੈਵਲ ਦੇ ਉੱਤੇ ਕਾਰ ਪਾਰਕਿੰਗਸ ਹੁੰਦੀ ਆ, ਉਸ ਤੋਂ ਬਾਅਦ ਵੀ ਸੜਕ ਦੇ ਉੱਤੇ ਵੀ ਕਈ ਵਾਰ ਲੋਕ ਕਾਰ ਪਾਰਕ ਕਰਕੇ ਚਲੇ ਜਾਂਦੇ ਆ। ਉਹਦੇ ਨਾਲ ਸਾਰੀ ਆਵਾਜਾਈ ਜਿਹੜੀ ਆ, ਉਹਦੇ ਫਲੋ ਨੂੰ ਬਹੁਤ ਵੱਡੀ ਡਿਸਰਪਸ਼ਨ ਮਿਲਦੀ ਆ, ਉਹ ਵੀ ਕੰਟਰੋਲ ਕਰਨਾ ਚਾਹੀਦਾ। ਜਿਹੜੀਆਂ ਇਹਦੇ ਆਲੇ ਦੁਆਲੇ ਇਲੀਗਲ ਪਾਰਕਿੰਗਸ ਖੜੀਆਂ ਹੋ ਗਈਆਂ, ਮਸ਼ਰੂਮ ਹੋ ਗਈਆਂ, ਉਹਦੇ ਉੱਤੇ ਵੀ ਕੰਟਰੋਲ ਕਰਨਾ ਚਾਹੀਦਾ। ਔਰ ਸਰਕਾਰ ਨੂੰ ਚਾਹੀਦਾ ਹੈ ਜਿਹੜੀ ਅੱਗੇ ਵੀ ਇੱਕ ਬੜੀ ਮਲਟੀ ਲੈਵਲ ਪਾਰਕਿੰਗ ਬਣ ਰਹੀ ਆ ਕੈਰੋ ਮਾਰਕੀਟ ਦੇ ਵਿੱਚ, ਉਹਨੂੰ ਵੀ ਜਲਦ ਉਸਾਰੀ ਕਰ ਲੈਣੀ ਚਾਹੀਦੀ ਆ ਤਾਂ ਕਿ ਇਸ ਪਾਰਕਿੰਗ ਦੇ ਉੱਤੇ ਜਿਹੜਾ ਵੱਡਾ ਬੋਝ ਆ ਉਹ ਘਟ ਸਕੇ ਔਰ ਉਸ ਪਾਰਕਿੰਗ ਦਾ ਵੀ ਇਸਤੇਮਾਲ ਆਮ ਲੋਕਾਂ ਦੇ, ਜਨਜੀਵਨ ਦੇ ਲੋਕ, ਸ਼ਹਿਰੀ ਲੋਕਾਂ ਦੇ ਔਰ ਜਿਹੜੇ ਸ਼ਰਧਾਲੂ ਉੱਥੇ ਆਉਂਦੇ ਆ ਉਹ ਵੀ ਇਸਤੇਮਾਲ ਕਰ ਸਕਣ, ਤਾਂ ਕਿ ਇਸ ਪਾਰਕਿੰਗ ਦੇ ਉੱਤੇ ਵੱਡਾ ਭਾਰ ਇਹ ਘਟ ਸਕੇ ਔਰ ਇਸ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਸ਼ੁਰੂਆਤੀ ਗੱਲ ਤਾਂ ਇਹੀ ਆ ਕਿ ਬੁਨਿਆਦੀ ਸੁਵਿਧਾਵਾਂ ਮੁਯੱਸਰ ਕਰਾਉਣੀਆਂ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰ ਨੂੰ ਜਾਗਣਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ ਜਾਗਣਾ ਚਾਹੀਦਾ ਔਰ ਜਿੰਨੀਆਂ ਵੀ ਬੁਨਿਆਦੀ ਫੈਸਿਲਿਟੀਜ਼, ਅਮੈਨਿਟੀਜ਼ ਲੋਕਾਂ ਨੂੰ ਦੇਣੀਆਂ ਚਾਹੀਦੀਆਂ। ਜਿੱਥੇ ਫੀਸ ਵੱਡੇ ਲੈਵਲ ਤੇ ਚਾਰਜ ਕਰ ਰਹੇ ਆ, ਫ੍ਰੀ ਹੋਣ ਦੇ ਬਾਵਜੂਦ, ਫ੍ਰੀ ਕਰਨ ਦੇ ਬਾਵਜੂਦ ਫੀਸ ਲੈ ਰਹੇ ਆ, ਉੱਥੇ ਜੇ ਸੁਵਿਧਾਵਾਂ ਵੀ ਨਹੀਂ ਦੇਣਗੇ ਤੇ ਸਿੱਧਾ ਸਿੱਧਾ ਸਮਝ ਆਉਂਦਾ ਕਿ ਐਡਮਿਨਿਸਟ੍ਰੇਸ਼ਨ ਇਹਦੇ ਵਿੱਚ ਨਾਲ ਮਿਲੀ ਆ। ਕਾਲੀਆਂ ਭੇਡਾਂ ਦੇ ਰੂਪ ਦੇ ਵਿੱਚ ਸਿਰਫ ਮੁਨਾਫੇ ਦੀ ਗੱਲ ਹੋ ਰਹੀ ਆ। ਲੋਕਾਂ ਨੂੰ ਅਮਲ ਦਰਾਮਦ ਦੇ ਵਿੱਚ, ਔਨ ਗਰਾਊਂਡ ਦੇ ਵਿੱਚ ਇਹਨਾਂ ਸਰਕਾਰਾਂ ਦਾ, ਐਡਮਿਨਿਸਟ੍ਰੇਸ਼ਨ ਦਾ ਕੋਈ ਅਮਲ ਦਖਲ ਨਹੀਂ ਆ। ਲੋਕਾਂ ਨੂੰ ਜ਼ਮੀਨੀ ਹਕਾਇਕ ਕੋਈ ਵੀ ਫਾਇਦਾ ਪਹੁੰਚਾਉਣ ਵਾਲੇ ਨਹੀਂ ਹੈਗੇ।
ਸੋ ਜਿਸ ਤਰ੍ਹਾਂ ਗੱਡੀਆਂ ਦੇਖਦੇ ਸੀ ਕਿ ਜਿੱਥੇ ਮਰਜ਼ੀ ਲਾ ਕੇ ਚਲਾ ਗਿਆ ਕੋਈ, ਕੋਈ ਸੀਕੁਐਂਸ ਵਾਈਜ਼ ਗੱਡੀ ਨਹੀਂ ਲੱਗੀ ਹੋਈ, ਸੋ ਆਮ ਲੋਕਾਂ ਨੂੰ ਕੱਢਣ ਲੱਗਿਆ ਪਰੇਸ਼ਾਨੀ ਹੁੰਦੀ ਹੈ। ਉਹ ਜਦੋਂ ਬਾਹਰ ਲੱਗ- ਲੋਕੀ ਜਾਂਦੇ ਨੇ ਤੇ ਅੱਧਾ ਅੱਧਾ ਘੰਟਾ, ਇੱਕ ਇੱਕ ਘੰਟਾ ਵੇਟ ਕਰਨੀ ਪੈਂਦੀ ਹੈ, ਕਿੰਨੀ ਟ੍ਰੈਫਿਕ ਜਾਮ ਹੁੰਦਾ।
ਦੇਖੋ, ਇਹ ਤਾਂ ਪਾਰਕਿੰਗ ਕੰਟਰੈਕਟਰਸ ਨੂੰ ਬੜਾ ਧਿਆਨ ਦੇਣਾ ਚਾਹੀਦਾ। ਜਿੰਨੀ ਮੈਨ ਪਾਵਰ ਇੱਥੇ ਰਿਕੁਆਇਰਡ ਹੁੰਦੀ ਆ, ਉਹ ਉੱਥੇ ਹੋਣੀ ਚਾਹੀਦੀ ਹੈ। ਮੈਂ ਅੱਗੇ ਹੀ ਅਰਜ਼ ਕੀਤਾ ਕਿ ਮੈਨ ਪਾਵਰ ਘੱਟ ਹੋਣ ਕਰਕੇ, ਮੁਨਾਫਾ ਸਿਰਫ ਲੈਣ ਕਰਕੇ ਇੱਥੇ ਵੱਡੇ ਲੈਵਲ ਦੇ ਉੱਤੇ ਫਿਰ ਟ੍ਰੈਫਿਕ ਕੰਜੈਸ਼ਨ ਹੋ ਜਾਂਦਾ, ਲੋਕਾਂ ਨੂੰ ਕਾਰਾਂ ਕੱਢਣ ਦੇ ਵਿੱਚ ਮੁਸ਼ਕਲ ਆ ਜਾਂਦੀ ਆ, ਜਿਹਦੇ ਨਾਲ ਵੱਡਾ ਟ੍ਰੈਫਿਕ ਕਿਓਸ ਕ੍ਰੀਏਟ ਹੋ ਜਾਂਦਾ। ਸਟ੍ਰੀਮਲਾਈਨ ਤਰੀਕੇ ਦੇ ਨਾਲ ਕਾਰਾਂ ਬਾਹਰ ਜਾਣੀਆਂ ਚਾਹੀਦੀਆਂ, ਪਾਰਕਿੰਗ ਫੈਸਿਲਿਟੀ ਬੜੀ ਸਮੂਥ ਹੋਣੀ ਚਾਹੀਦੀ ਆ ਤਾਂ ਕਿ ਲੋਕਾਂ ਦਾ ਕੀਮਤੀ ਸਮਾਂ ਵੀ ਬਰਬਾਦ ਨਾ ਹੋਵੇ। ਉਹ ਜਿਹੜੇ ਨਤਮਸਤਕ ਹੋਣ ਹਰਮੰਦਰ ਸਾਹਿਬ ਆਉਂਦੇ ਆ, ਦੁਰਗਿਆਣਾ ਤੀਰਥ ਆਉਂਦੇ ਆ ਜਾਂ ਬਾਰਡਰ ਤੇ ਵੀ ਜਾਣਾ ਹੁੰਦਾ, ਉਹ ਲੋਕ ਜੇ ਇੱਥੇ ਆਪਣੀ ਕੋਈ ਵਹੀਕਲ ਪਾਰਕ ਕਰਦੇ ਆ ਤੇ ਉਹਨਾਂ ਦਾ ਸਮਾਂ ਕੀਮਤੀ ਬਚ ਸਕੇ, ਉਹਨਾਂ ਨੂੰ ਇੱਥੇ ਦੁੱਖ ਤਕਲੀਫ ਕੋਈ ਨਾ ਆਵੇ, ਕਿਸੇ ਨਾਲ ਕੋਈ ਝਗੜਾ ਨਾ ਹੋਵੇ, ਕੋਈ ਉਹਨਾਂ ਦਾ ਵਹੀਕਲ ਐਕਸੀਡੈਂਟ ਨਾ ਹੋਵੇ। ਸੋ ਸਟ੍ਰੀਮਲਾਈਨ ਤਰੀਕੇ ਨਾਲ ਟ੍ਰੈਫਿਕ ਫਲੋ ਚੱਲੇ, ਕੋਈ ਡਿਸਰਪਸ਼ਨ ਨਾ ਆਵੇ। ਇਸ ਕਰਕੇ ਮੈਨ ਪਾਵਰ ਵੀ ਪ੍ਰੋਪਰ ਹੋਣੀ ਚਾਹੀਦੀ ਆ, ਫੈਸਿਲਿਟੀਜ਼ ਵੀ ਬੇਸਿਕ ਪੂਰੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਬੜੇ ਅੱਛੇ ਤਰੀਕੇ ਦੇ ਨਾਲ ਸਾਰੇ ਵਹੀਕਲਸ ਇੱਥੋਂ ਟਰੈਵਲ ਕਰਨ।
ਜਿਹੜੇ ਇੱਥੇ ਪਹੁੰਚ ਰਹੇ ਆ, ਸ਼ਰਧਾਲੂ ਇੱਥੇ ਪਹੁੰਚ ਰਹੇ ਆ, ਇਸ ਗੱਲ ਦਾ ਜ਼ਰੂਰ ਖਦਸ਼ਾ ਜ਼ਾਹਰ ਕਰ ਰਿਹਾ ਹੈ ਕਿ ਇਸ ਉੱਤੇ ਧਿਆਨ ਕੋਈ ਨਹੀਂ ਦੇ ਰਿਹਾ, ਜਦਕਿ ਸ਼ਨੀ ਐਤਵਾਰ ਰਸ਼ ਹੋਣ ਕਰਕੇ ਸ਼ਰਧਾਲੂਆਂ ਨੂੰ ਹੋਰ ਜ਼ਿਆਦਾ ਮੁਸ਼ਕਲ ਜਿਹੜੀ ਆਉਂਦੀ ਹੈ ਔਰ ਕਦੋਂ ਠੀਕ ਹੋਵੇ ਤਾਂ ਬਿਲਕੁਲ ਇਸ ਤੇ ਧਿਆਨ ਦਿੱਤਾ ਜਾਵੇ। ਜਿਵੇਂ ਸਾਫ਼ ਤੌਰ ਤੇ ਸਰਦਾਰ ਜੀ ਜਾਂ ਬਾਕੀ ਹੋਰ ਕਈ ਸੈਲਾਨੀ ਨਿਗਾਹ ਲਾ ਕੇ ਗਏ ਨੇ ਕਿ ਬਾਥਰੂਮ ਦੀ ਅਤੇ ਇਹ ਲਿਫਟ ਦੀ ਤੇ ਇਹ ਸੜਕਾਂ ਦੀ ਜਿਹੜੀ ਹਾਲਾ ਹਾਲਾਤ ਜਿਹੜੇ ਮਾੜੇ ਹੋਏ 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 ਨੇ, ਇਸ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਕਿ ਧਿਆਨ 'ਚ ਰੱਖੇ ਤਾਂ ਜੋ ਇਸ ਵੱਲ ਸਾਰੇ ਜਿਹੜਾ ਸਹੀ ਤਰੀਕੇ ਨਾਲ ਪੇਸ਼ ਆ ਸਕਣ। ਔਰ ਕਿਉਂਕਿ ਜੇ ਸ਼ਰਧਾਲੂ ਦੂਰ ਦਰਾਡੇ ਆਉਂਦੇ ਨੇ, ਸਫ਼ਰ ਕਰਕੇ ਆਉਂਦੇ ਨੇ, ਤਾਂ ਫੈਸਿਲਿਟੀਆਂ ਹਰ ਕੋਈ ਮੰਗਦਾ ਹੈ ਕਿ ਇੱਥੇ ਗੱਡੀ ਸਹੀ ਤਰੀਕੇ ਨਾਲ ਲੱਗੀ ਹੋਵੇ ਔਰ ਗੱਡੀ ਜੇ ਲੱਗਦੀ ਹੈ ਤਾਂ ਸਾਨੂੰ ਥੱਲੇ ਜਾਣ ਲੱਗਿਆਂ ਵੀ ਔਖ ਨਾ ਹੋਵੇ। ਔਰ ਜਦੋਂ ਗੱਡੀ ਪਾਰਕਿੰਗ ਦੇ ਐਲੀਵੇਟਡ ਰੋਡ ਤੇ ਚੜ੍ਹਦੀ ਹੈ, ਉਦੋਂ ਹੀ ਇੱਕ ਇੱਕ ਜਿਹੜਾ ਫੁੱਟ ਲੰਬੇ ਟੋਏ ਦੇ ਵਿੱਚ ਵੱਜਦੀ ਹੈ ਤਾਂ ਗੱਡੀ ਨੁਕਸਾਨੀ ਜਾਂਦੀ ਹੈ। ਕਈ ਡਿਵਾਈਡਰ ਜਿਹੜੇ ਪੱਥਰ ਨੇ ਉਹ ਰਸਤੇ ਦੇ ਵਿੱਚ ਦਿਖਦੇ ਨੇ, ਜਿਸ ਕਰਕੇ ਕਈ ਹਾਦਸੇ ਵੀ ਹੁੰਦੇ ਨੇ। ਹੁਣ ਇਹ ਉਮੀਦ ਹੈ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ ਤੇ ਇਸ ਦਾ ਕੰਮ ਜਲਦੀ ਸਹੀ ਤਰੀਕੇ ਨਾਲ ਸ਼ੁਰੂ ਹੋਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।